ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਦੁਪਹਿਰ ਦਾ ਟਾਈਮ ਹੈ, ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਦੁਪਹਿਰਾ ਹੋ ਗਿਆ ਸਵੇਰ ਦੇ ਕੰਮ ਕਰਦਿਆਂ ਨੂੰ। ਪਹਿਲਾਂ ਮੈਂ ਨਾ ਜਿਹੜੇ ਕੱਪੜਾ ਲੀੜਾ ਕੱਲ੍ਹ ਦਾ ਗਾਹ ਪਿਆ ਪਿਆ ਸੀਗਾ ਸਾਰਾ ਉਹ ਸਾਂਭਿਆ। ਕਈ ਦਿਨਾਂ ਦਾ ਨਾ ਇੱਕ ਦੋ ਵਿਆਹਾਂ 'ਚ ਇਸ ਤਰ੍ਹਾਂ ਹੀ ਜਾਇਆ ਤੇ ਉਹ ਕੱਪੜੇ ਐਂ ਪਏ ਸੀਗੇ। ਬਾਕੀ ਘਰ ਵਾਲੇ ਨਾ ਜਾਂ ਜਿਹੜੇ ਨਵੀਂ ਦੇ ਰੜੀ ਦੇ ਵਾਧੂ ਘਾਟੂ ਜੇ ਸਾਰੇ ਉਹ ਸਾਂਭੇ। ਅੱਜ ਅਲਮਾਰੀਆਂ 'ਚ ਨਾ ਗਾਹ ਪਿਆ ਪਿਆ ਸੀ, ਇੱਕ ਕੱਪੜਾ ਖਿੱਚਦੇ ਸੀਗੇ, 10 ਡਿੱਗਦੇ ਸੀਗੇ ਨਾਲ। ਉਹਨੂੰ ਫਿਰ ਸਮਾਰਦੇ ਨਹੀਂ ਸੀ, ਐਈਂ ਚੱਕ ਕੇ ਮੈਥੋਂ ਪਰਾਂ ਉਰਾਂ ਐਈਂ ਚੱਕ ਕੇ ਐਈਂ ਥੁੰਨ ਦਿੰਦੇ ਸੀ ਉਹਦੇ ਵਿੱਚ। ਅੱਜ ਮੈਂ ਪਹਿਲਾਂ ਸਵੇਰੇ ਨਵੀਂ ਨੂੰ ਕਿਹਾ, ਉਹ ਨਹੀਂ ਲੱਗੀ ਹੈਗੀ, ਹਾਰ ਕੇ ਫਿਰ ਮੈਂ ਸਾਰਾ ਕੰਮ ਕਰਕੇ ਫਿਰ ਮੈਂ ਬਾਅਦ ਚ ਆਪ ਲੱਗੀ। 1.5 ਘੰਟੇ ਵਾਂਗੂ ਮੈਨੂੰ ਦੋਨੇ ਤਿੰਨੇ ਅਲਮਾਰੀਆਂ ਤੇ ਲੱਗ ਗਿਆ। ਇੱਕ ਕਾਊਂਟਰ ਸੀ, ਇੱਕ ਅਲਮਾਰੀ ਸੀ, ਦੋਨੇ ਤਿੰਨੇ ਖਾਨਿਆਂ ਤੇ ਨਾ ਸਾਰਾ ਸਾਂਭ ਕੇ ਤੇ ਕੱਪੜਾ ਲੀੜਾ ਧੋ ਕੇ ਫਿਰ 10 ਕੁ ਮਿੰਟ ਫਿਰ ਰੈਸਟ ਕੀਤੀ। ਹਜੇ ਮਾਸੀ ਮੈਨੂੰ ਕਹਿੰਦੀ ਸੀ, ਕਹਿੰਦੀ ਮੇਰੇ ਨਾਲ ਚੱਲ, ਹਜੇ ਉਹਨਾਂ ਨਾਲ ਜਾਣਾ ਹੈਗਾ। ਹੁਣ ਮਹਾਂ ਮੈਂ ਮੱਝਾਂ ਬੰਨ੍ਹ ਆਵਾਂ, ਟਾਈਮ ਹੈ ਜਿਹੜਾ 2 ਵੱਜ ਗਏ। ਚਾਹ ਪਾਣੀ ਪੀ ਲਿਆ ਸਾਰਿਆਂ ਨੇ, ਭਾਂਡੇ ਸਾਫ਼ ਕਰਨ ਵਾਲੇ ਪਏ ਨੇਗੇ। ਤੇ ਅੱਜ ਬੱਦਲਵਾਈ ਹੋਈ ਪਈ ਹੈ, ਮੌਸਮ ਖਰਾਬ ਹੈਗਾ, ਚੇਂਜ ਹੋ ਗਿਆ ਨਾ, ਤੇ ਕੱਲ੍ਹ ਨੂੰ ਮੀਂਹ ਨਾ ਆ ਜੇ। ਪਹਿਲਾਂ ਅੱਜ ਮੈਂ ਕੱਖਾਂ ਤੇ ਲੱਗੀ ਰਹੀ। ਇੱਕ ਅੱਜ ਦੇ ਕੱਖ ਮੈਂ ਖੁਰਲੀਆਂ 'ਚ ਪਾਏ, ਕੱਲ੍ਹ ਦੇ ਕੱਖ ਚਾਚਾ ਜੀ ਨੇ ਵੱਧ ਪੱਟ ਤੇ ਜਿਨ੍ਹਾਂ ਤੋਂ ਪਟਾਏ ਸੀਗੇ, ਉਹ ਫਿਰ ਮੈਂ ਚੱਕ ਚੱਕ ਸਾਰੇ ਅੰਦਰ ਸਿੱਟੇ। ਮਹਾਂ ਕਿਤੇ ਮੌਸਮ ਨਾ ਖਰਾਬ ਹੋ ਜਾਏ, ਜੇ ਮੀਂਹ ਮੂੰਹ ਆ ਗਿਆ ਮੈਥੋਂ ਤਾਂ ਫਟਾਫਟ ਡਿੱਗਣੇ ਵੀ ਨਹੀਂ ਹੈਗੇ ਨਾ, ਤੇ ਹੌਲੀ ਹੌਲੀ ਤਾਂ ਮੈਂ ਸਿੱਟ ਦੂੰਗੀ। ਤੇ ਪਹਿਲਾਂ ਫਿਰ ਮੈਂ ਉਹ ਸਾਰੇ ਅੰਦਰ ਰੱਖੇ, ਮਹਾਂ ਚੱਲ ਵੀ ਜੇ ਕਿਤੇ ਮੌਸਮ ਖਰਾਬ ਹੈ, ਚੱਕ ਕੇ ਅੰਦਰੋਂ ਤਾਂ ਪਾ ਲੂੰਗੀ। ਤੇ ਬਾਕੀ ਵਿੱਚੋਂ ਹਜੇ ਗਿੱਲਾ ਹੈਗਾ ਟੋਆ ਨਾ, ਫਿਰ ਵਿੱਚ ਤਾਂ ਰੱਖੇ ਵੀ ਨਹੀਂ ਜਾਂਦੇ ਹੈਗੇ, ਕਾਗਜ਼ ਤੇ ਪੱਟ ਦਿਆਂਗੇ। ਤੇ ਜੇ ਵਿੱਚ ਰੱਖਦੇ ਆ ਫਿਰ ਉਹ ਹੇਠਾਂ ਤੋਂ ਗਿੱਲਾ ਕਰਕੇ ਖਰਾਬ ਜਿਹੇ ਹੋ ਜਾਣਗੇ। ਹੁਣ ਚੱਲ ਸਾਂਭ ਤਾਂ ਲਏ, ਆਪਦੀ ਮਿਹਨਤ ਹੈਗੀ ਇਹ ਤਾਂ ਨਾ। ਜੇ ਆਪਾਂ ਖਰਾਬ ਖਵਾਵਾਂਗੇ ਉਹਨਾਂ ਨੂੰ ਫਿਰ ਥਣ ਖਰਾਬ ਹੋ ਜਾਂਦੇ ਨੇਗੇ, ਫਿਰ ਔਖਾ ਹੋ ਜਾਂਦਾ ਹੈਗਾ। ਤੇ ਚੱਕ ਧਰ ਤਾਂ ਫਿਰ ਕਰਨੀ ਹੀ ਪੈਂਦੀ ਹੈ ਜਦੋਂ ਆਪਾਂ ਪਸ਼ੂ ਰੱਖੇ ਨੇ ਨਾ, ਖਿੱਚ ਧੂਹ ਵੀ ਕਰਨੀ ਪਊਗੀ। ਤੇ ਚਲੋ ਜੀ, ਹੁਣ ਮੈਂ ਮੱਝਾਂ ਬੰਨ੍ਹ ਆਈ, ਹੁਣ ਮੈਂ ਸਬਜ਼ੀ ਦੀ ਤਿਆਰੀ ਕਰਦੀ ਹਾਂ। ਗਾਜਰਾਂ ਤਾਂ ਮੈਂ ਕੱਟ ਲਈਆਂ, ਆਲੂ ਵਗੈਰਾ ਕੱਟ ਕੇ ਗਾਜਰਾਂ ਦੀ ਸਬਜ਼ੀ ਬਣਾਉਂਦੇ ਆਂਗੇ। ਤੇ ਫਿਰ ਦੇਖਦੇ ਹਾਂ ਕੰਮ ਧੰਦੇ ਨਾ, ਭਾਂਡੇ ਭੂੰਡੇ ਸਾਫ਼ ਕਰਨ ਵਾਲੇ ਪਏ ਨੇ, ਬਾਅਦ 'ਚ ਹੀ ਕਰੂੰਗੀ। ਨਾਲੇ ਦੁੱਧ ਬਾੱਧ ਗਰਮ ਕਰਦੇ ਹਾਂ, ਦਹੀਂ ਵਗੈਰਾ ਜਮਾਉਣ ਨੂੰ ਨਾ ਗਰਮ ਕਰਕੇ ਰੱਖ ਦੂੰ, ਫਿਰ ਮੈਂ ਥੋੜ੍ਹੇ ਜਿਹੇ ਟਾਈਮ ਨੂੰ ਜਾ ਕੇ ਪਾ ਦੂੰਗੀ ਤੜਕੇ ਨੂੰ, ਫਿਰ ਵਧੀਆ ਜੰਮ ਜਾਂਦੀ ਹੈਗੀ। ਗਾਂ ਦੇ ਦੁੱਧ ਦੀ ਦਹੀਂ ਨਹੀਂ ਖਾਂਦੇ ਹੈਗੇ, ਲੈ ਨਵੀਂ ਤਾਂ ਜਮੀ ਨਹੀਂ ਖਾਂਦੀ ਹੈਗੀ, ਨਾ ਹੀ ਉਹ ਵਧੀਆ ਜੰਮਦੀ ਹੈ, ਕਿਉਂਕਿ ਠੰਡ ਕਰਕੇ ਨਾ, ਗਰਮੀ ਤਾਂ ਹਜੇ ਜੰਮ ਜਾਂਦੀ ਹੈ, ਠੰਡ ਕਰਕੇ ਘੱਟ ਜੰਮਦੀ ਹੈ। ਮੱਝ ਦੇ ਦੁੱਧ ਦੀ ਦਹੀਂ ਫਿਰ ਵਧੀਆ ਜੰਮ ਜਾਂਦੀ ਹੈਗੀ, ਉਹ ਤਾਂ ਖਾ ਲੈਂਦੀ ਹੈ। ਤੇ ਲੱਸੀ ਬਣਾ ਲੈਂਦੇ ਹਾਂ ਕਦੇ ਦਹੀਂ, ਚਲੋ ਟਾਈਮ ਪਾਸ ਹੋ ਜਾਂਦਾ। ਵੈਸੇ ਸਾਗ ਵੀ ਪਿਆ ਗਾ, ਸਾਗ ਐਤਕੀ ਓਨਾ ਵਧੀਆ ਨਹੀਂ ਬਣਿਆ ਹੈਗਾ ਜਿੰਨਾ ਪਹਿਲਾਂ ਵਧੀਆ ਬਣਿਆ ਸੀਗਾ, ਬੱਬਲ ਪੱਤਾ ਜਿਹਾ ਹੋ ਗਿਆ। ਤੇ ਚਲੋ ਡੰਗ ਜਿਹਾ ਫੁੱਟ ਜਾਂਦਾ ਹੈਗਾ ਨਾ, ਜੇ ਖਾਣਾ ਹੋਇਆ ਖਾਈ ਜਾਣਗੇ, ਨਹੀਂ ਚੱਕ ਕੇ ਡੋਲ੍ਹ ਦਾਂਗੇ। ਤੇ ਰਾਤ ਤਾਂ ਅਸੀਂ ਖਾਧਾ ਹੀ ਨਹੀਂ ਹੈਗਾ, ਸਵੇਰੇ ਖਾਧਾ ਹੈਗਾ। ਤੇ ਹੁਣ ਸਬਜ਼ੀ ਬਣਾ ਲਾਂਗੇ।
ਤੇ ਸਵੇਰੇ ਫਿਰ ਸਾਗ ਖਾ ਲਾਂਗੇ ਨਾ, ਜਿਹੜਾ 2-4 ਦਿਨਾਂ 'ਚ ਖਾਧਾ ਗਿਆ ਖਾਧਾ ਗਿਆ। 3-4 ਦਿਨ ਤਾਂ ਲੱਗ ਹੀ ਜਾਂਦੇ ਨੇਗੇ ਸਾਗ ਨੂੰ, ਜੇ ਆਪਾਂ ਕਹੀਏ ਵੀ ਵੱਧ ਵੱਧ ਨਹੀਂ ਵਧੀਆ ਲੱਗਦਾ ਹੈਗਾ ਨਾ, ਤੇ 3-4 ਦਿਨ ਤਾਂ ਆਪਾਂ ਖਾ ਹੀ ਲੈਂਦੇ ਆਂਗੇ ਸਬਜ਼ੀ ਦੇ ਨਾਲ। ਤੇ ਚਲੋ ਜੀ, ਹੁਣ ਪਹਿਲਾਂ ਮੈਂ ਸਬਜ਼ੀ ਬਣਾਵਾਂ, ਫਿਰ ਮਾਸੀ ਨੇ ਕਿਤੇ ਆਵਾਜ਼ ਮਾਰ ਲਈ, ਮੇਰੀ ਸਬਜ਼ੀ ਉੱਥੇ ਹੀ ਰਹਿ ਜੂਗੀ। ਤੇ ਸਿਰਦਰਦੀ ਹੋ ਜਾਂਦੀ ਜਦੋਂ ਇਕੱਲੇ ਤੇ ਜ਼ਿੰਮੇਵਾਰੀ ਆ ਜੇ ਨਾ ਸਾਰੀ। ਬੇਸ਼ੱਕ ਮੈਂ ਪਹਿਲਾਂ ਸਾਰਾ ਕੰਮ ਇਕੱਲੀ ਹੀ ਕਰੀ ਜਾਂਦੀ ਸੀਗੀ, ਪਰ ਮੈਨੂੰ ਉਨੀ ਟੈਨਸ਼ਨ ਨਹੀਂ ਸੀਗੀ। ਹੁਣ ਮੈਨੂੰ ਇਕੱਲੀ ਕਰਕੇ ਨਾ ਟੈਨਸ਼ਨ ਹੈਗੀ ਵੀ ਨਵੀ ਦੇ ਡੈਡੀ ਹੈ ਨਹੀਂਗੇ, ਉਹ ਗਏ ਹੋਏ ਨੇ। ਜੇ ਜਦੋਂ ਆ ਗਏ ਚਲੋ ਫਿਰ ਤਾਂ ਇੰਝ ਹੁੰਦਾ ਵੀ ਹੈਗੇ ਨੇਗੇ, ਆਪ ਹੀ ਕਰ ਲੈਣਗੇ, ਚੱਲ ਕਦੇ ਹਨੇਰਾ ਸਵੇਰਾ ਨਾ ਨਾਲ ਲੱਗ ਜਾਂਦਾ ਬੰਦਾ। ਤੇ ਹੁਣ ਗਿਆ ਤੋਂ ਸਾਰੇ ਕੰਮ ਦੀ ਜ਼ਿੰਮੇਵਾਰੀ ਹੋ ਜਾਂਦੀ ਵੀ ਹਨੇਰਾ ਸਵੇਰਾ ਹੋ ਗਿਆ ਤਾਂ ਵੀ ਆਪ ਨੂੰ ਔਖਾ ਹੈਗਾ, ਤੇ ਜਲਦੀ ਕਰਨ ਨੂੰ ਤਾਂ ਵੀ ਆਪ ਨੂੰ ਹੀ ਸੌਖਾ ਹੈਗਾ ਨਾ, ਤੇ ਕਰਨਾ ਆਪ ਹੀ ਹੈਗਾ। ਤੇ ਚਲੋ ਜੀ, ਨਿਭਾਈਏ ਆਪਣੀਆਂ ਜ਼ਿੰਮੇਵਾਰੀਆਂ ਨਾ, ਇਹ ਤਾਂ ਕਰਨਾ ਹੀ ਪੈਣਾ ਹੈਗਾ। ਬੁੜੀਆਂ ਨੂੰ ਨਹੀਂ ਕਿਤੇ ਨਾ ਕੋਈ ਟੂਰ ਹੈ, ਨਾ ਕੋਈ ਛੁੱਟੀ ਹੈ, ਕੁਛ ਨਹੀਂ ਹੈਗਾ, ਕੁਛ ਮਰਜ਼ੀ ਆਈ ਜਾਵੇ, ਮੀਂਹ ਹੈ, ਕਣੀ ਹੈ, ਤੇ ਕਿਤੇ ਜਾਣਾ ਆਉਣਾ, ਆ ਕੇ ਵੀ ਉਹੀ ਕੁਛ। ਜਿਵੇਂ ਕੱਲ੍ਹ 5 ਵਜੇ ਆਈ ਸੀ ਤਾਂ ਵੀ ਆ ਕੇ ਉਹੀ ਕੁਛ ਕਰਨਾ ਸੀਗਾ ਨਾ, ਤੇ ਘਰੇ ਸੀ ਤਾਂ ਵੀ ਉਹੀ ਕੰਮ ਕਰਨੇ ਸੀਗੇ, ਜਾਂਦੇ ਆਉਣ ਜਾਣ ਵੇਲੇ ਵੀ ਉਹੀ ਕਰਕੇ ਜਾਣੇ ਨੇਗੇ। ਪਤਾ ਨਹੀਂ ਕੀ ਕਾਰਨ ਹੈਗਾ, ਬੁੜੀਆਂ ਦੀ ਇੰਨੀ ਕਿਸਮਤ ਮਾੜੀ ਕਾਹਤੋਂ ਹੁੰਦੀ ਹੈਗੀ। ਨਾਲੇ ਕੋਈ ਐ ਨਹੀਂ ਕਹਿੰਦਾ ਹੈਗਾ ਵੀ ਕੰਮ ਕਰਦੀਆਂ ਨੇਗੀਆਂ, ਵੀ ਵਿਹਲੀਆਂ ਹੀ ਨੇ ਆਖਣਗੇ ਨਾ, ਵਿਹਲੀਆਂ ਹੀ ਹੋ, ਘਰੇ ਹੀ ਹੋ, ਕੀ ਕੰਮ ਹੈਗਾ। ਤੇ ਨਾਲੇ ਕੋਈ ਕੰਮ ਨੂੰ ਨਹੀਂ ਵੇਖਦਾ ਹੈਗਾ। ਤੇ ਚਲੋ ਜੀ, ਹੁਣ ਪਹਿਲਾਂ ਧਰੀਏ ਸਬਜ਼ੀ, ਮੇਰੀ ਸਬਜ਼ੀ ਨਾ ਰਹਿ ਜੇ ਫੇਰ। ਹੋਈ ਹੁਣ ਮੈਂ ਰੱਖਤੀ ਸਬਜ਼ੀ, ਪਲੇਟ ਗਰਮ ਲਾ ਲਈ ਹੱਥ ਨੂੰ। ਸਬਜ਼ੀ ਬਣਾਵਾਂਗੇ ਆਪਾਂ ਅੱਜ ਗਾਜਰਾਂ, ਆਲੂ, ਤਰੀ ਵਾਲੀ। ਕਦੇ ਕਦੇ ਤਾਂ ਸੁੱਕੀ ਸਬਜ਼ੀ ਵਧੀਆ ਲੱਗਦੀ ਹੈਗੀ, ਕਦੇ ਕਦੇ ਤਰੀ ਵਾਲੀ ਹੈ ਨਾ। ਮਠਿਆਈ ਤੇ ਮਠਿਆਈ ਹੋਈ ਜਾਂਦੀ ਹੈਗੀ। ਅੱਜ ਇੱਕ ਡੱਬਾ ਆਪਾਂ ਨੂੰ ਹੋਰ ਆ ਗਿਆ, ਵਿਆਹ ਤੇ ਪਹਿਲਾਂ ਜਾਏ, ਡੱਬਾ ਅੱਜ ਦੇ ਕੇ ਗਏ ਨੇਗੇ। ਤੇ ਗੁਲਾਬ ਜਾਮਣਾ, ਰਸਗੁੱਲੇ। ਹਜੇ ਦੂਜੀ ਮਠਿਆਈ ਤਾਂ ਠੀਕ ਆ ਜਾਂਦੀ, ਜਿਵੇਂ ਆਪਣਾ ਲੱਡੂ ਪਿੰਨੀ ਹੁੰਦੀ ਹੈਗੀ, ਚਲੋ ਉਹ ਤਾਂ ਟਾਈਮ ਲੱਗ ਜਾਂਦਾ ਨਾ, ਪਈ ਰਹਿੰਦੀ ਹੈਗੀ। ਇਹਦੇ ਵਿੱਚ ਲੱਡੂ ਅੱਜ ਵਿਆਹ ਦੇ ਹੋਰ ਆ ਗਏ, ਜਿੰਨੇ ਕੁ ਦੋ ਚਾਰ ਖਾਣੇ ਉਨੇ ਕੁ ਹੋਰ ਵਧ ਜਾਂਦੇ ਨੇਗੇ। ਬਾਕੀ ਸੁੱਕਾ ਸਮਾਨ ਇਹਦੇ ਵਿੱਚ ਹੋਰ ਪਿਆ ਹੈਗਾ, ਜਿਵੇਂ ਬਿਸਕੁਟ ਵਗੈਰਾ, ਤੇ ਹੋਰ ਪਤਾ ਨਹੀਂ ਕੀ ਕੀ ਹੈ ਇਹਦੇ ਵਿੱਚ ਮੈਨੂੰ ਤਾਂ। ਇਹਦੇ ਵਿੱਚ ਪਿੰਨੀਆਂ ਤੇ ਇੱਕ ਡੱਬਾ ਪਿਆ ਇਹਦੇ ਵਿੱਚ ਲੱਡੂ। ਹੁਣ ਨਾ ਤਾਂ ਇਹ ਥੋੜੇ ਜਿਹੇ ਉਹ ਨੇ ਨਾ ਗਿੱਲੇ ਜੇ, ਇਹਦੇ ਇਹਨਾਂ 'ਚ ਵੀ ਨਹੀਂ ਕੱਢ ਸਕਦੀ ਹੈਗੀ, ਹਾਰ ਕੇ ਮੈਂ ਇੱਥੇ ਹੀ ਰੱਖ ਤੇ। ਪੀੜੀਆਂ ਦੇ ਕੱਪੜਾ ਵੀ ਨਹੀਂ ਲਿਆਂਦਾ ਗਿਆ ਹੈਗਾ ਅੱਜ, ਅੱਜ ਵੀ ਨਹੀਂ ਲਿਆਂਦਾ ਗਿਆ, ਕੱਲ ਉਧਰ ਸਾਰਾ ਦਿਨ ਲੰਘ ਗਿਆ, ਅੱਜ ਮੈਨੂੰ ਲੱਗਦਾ ਭਾਈ ਨਹੀਂ ਆਇਆ ਹੈਗਾ। ਤੇ ਹੁਣ ਆਪਾਂ ਬਾਹਰ ਲਾ ਦਈਏ, ਆਪਾਂ ਚੱਲਦੇ ਆ ਧਨੀਆ ਲੈਣ। ਇੱਧਰ ਸਬਜ਼ੀ ਆਪਣੀ ਬਣੀ ਜਾਂਦੀ ਹੈ।
ਪਹਿਲਾਂ ਮਾਸੀ ਇੱਥੇ ਹੀ ਬੈਠੀ ਸੀਗੀ, ਹੁਣ ਉੱਧਰ ਵਗ ਗਈ, ਮੈਂ ਯਾਦ ਹੀ ਨਹੀਂ ਰਿਹਾ ਉਹਨੂੰ ਕਹਿਣਾ ਧਨੀਆ। ਮੈਂ ਬੂਟ ਪਾ ਲਈ। ਜਿਹੜੇ ਰਬੜ ਦੇ ਬੂਟ ਹੁੰਦੇ ਨੇ ਉਹ ਤਾਂ ਧੋ ਦਿੰਨੇ ਆਪਾਂ ਨਾ, ਠੀਕ ਆ ਜਾਂਦਾ ਗਾ। ਉਹ ਬੈਠੀ ਪਾਠ ਕਰੀ ਜਾਂਦੀ ਹੈ। ਮੈਨੂੰ ਕਹਿੰਦੀ ਇੱਥੇ ਆ ਜਾ, ਧੁੱਪੇ ਬੈਠ ਜਾ। ਮੈਂ ਮੇਰੇ ਲਵੇ ਬੈਠਣ ਦਾ ਟਾਈਮ ਨਹੀਂ ਹੈਗਾ ਹੁਣ। ਸਾਡੇ ਘਰੇ ਵੀ ਧੁੱਪ ਸੋਹਣੀ ਹੈਗੀ। ਆਪਦੇ ਨਵੇਂ ਕਮਰੇ 'ਚ ਬੈਠ ਕੇ ਪਾਠ ਕਰਦੀ ਹੈ। ਦੇਖਦੇ ਹਾਂ ਹੁਣ ਆਪਾਂ ਧਨੀਆ ਤੋੜਦੇ ਹਾਂ। ਗਾਜਰਾਂ ਬੱਬਲ ਬੱਤੀਆਂ ਕਰੀਆਂ ਪਈਆਂ ਨੇ। ਖਾਸਾ ਸਾਰਾ ਧਨੀਆ ਪਾਈਏ ਨਾ, ਫੇਰ ਠੀਕ ਆਉਂਦਾ ਗਾ। ਬਹੁਤ ਸਾਰਾ ਲੈ ਕੇ ਜਾਊਂ ਹੁਣ ਮੈਂ। ਆਪਾਂ ਧਾਰਾਂ ਕੱਢ ਲੀਆਂ, ਦੁੱਧ ਪਾਪਾ ਜੀ ਪਾਉਣ ਚਲੇ ਗਏ। ਹੁਣ ਨਵੀ ਬਣਾਉਂਦੀ ਆਪਦੀ ਸਬਜ਼ੀ। ਪਸੰਦ ਨਹੀਂ ਆਈ ਹੈਗੀ ਗਾਜਰਾਂ ਤੇ ਆਲੂ ਦੀ ਸਬਜ਼ੀ ਨਾ, ਇੰਨੀ ਵਧੀਆ ਬਣੀ ਹੋਈ ਹੈਗੀ। ਹਾਏ, ਐ ਨਾ ਮਾਰੇ ਤੇ। ਇਹਦਾ ਸੀਸੇ ਵਰਗਾ ਉੱਪਰੋਂ ਮੈਨੂੰ ਐ ਲੱਗਦਾ ਜਿਵੇਂ ਲੈਮੀਨੇਸ਼ਨ ਜਿਹਾ ਕੀਤਾ ਹੁੰਦਾ ਹੈਗਾ, ਕਾਗਜ਼ ਜਿਹਾ ਲੱਗਿਆ ਹੋਇਆ ਹੈਗਾ। ਹੁਣ ਸੁੱਕੇ ਗੰਢੇ ਬਣਾਈ ਜਾਂਦੀ ਹੈ। ਸੁੱਕੇ ਗੰਢਿਆਂ ਦੀ ਕੋਈ ਰੁੱਤ ਹੈਗੀ ਹੁਣ?
ਮੇਰਾ ਤਾਂ ਠੰਡਾ ਦੁੱਧ ਪੀਣ ਨੂੰ ਜੀ ਕਰਦਾ।
ਹੁਣ ਠੰਡਾ ਦੁੱਧ ਕੱਢ ਕੇ ਪੀ ਲਾ, ਫਿਰ ਗਲਾ ਖਰਾਬ ਹੋ ਜੂ ਤੇ ਫਿਰ ਬੁਖਾਰ ਹੋ ਜੂ। ਬਸ ਮਾਂ ਨੇ ਉਹੀ ਤਾੜੇ ਰਹਿਣਾ ਹੈਗਾ, ਮਾਂ ਨੂੰ ਕੰਮ ਨਹੀਂ ਦੇਣਾ ਹੈਗਾ।
ਉਹਨਾਂ ਦੇ ਗੰਡੇ ਜਿਹੇ ਵੀ ਕਿਵੇਂ ਨੇ ਨਾ।
ਇਹ ਗੰਢੇ ਉਹ ਹੋਏ ਪਏ ਨੇ, ਭੂਕਾਂ ਛੱਡੀਆਂ ਪਈਆਂ ਨੇਗੀਆਂ।
4-5 ਦਿਨ ਕੁਝ ਵੀ ਵਧੀਆ ਨਹੀਂ ਹੈਗਾ ਆਪਣਾ ਖਾਣ ਵਾਲਾ।
ਹੁਣ ਕਹੀਏ ਕਿ ਉੱਥੇ ਗਏ ਸੀਗੇ ਮੰਡੀ ਤੇ ਕਿਸੇ ਦੇ ਨਾਲ ਨਾ, ਉੱਥੋਂ ਗੰਢੇ ਲਿਆਏ, ਆਲੂ ਲਿਆਏ। ਮੈਂ ਕਹਿ ਕੇ ਭੇਜ ਤਾ, ਮੈਂ ਗੰਢੇ ਤੇ ਆਲੂ ਲਿਆਏ, ਉਹ ਵੱਧ ਲਿਆਏ। ਉਹ ਗੰਢੇ ਵੀ ਭੂਕਾਂ ਛੱਡ ਗਏ, ਆਲੂ ਵੀ ਹੋਰ ਹੀ ਹੋ ਗਏ ਬੂਸੇ ਜੇ। ਉਹ ਵੀ ਐ ਨਹੀਂ ਹੈਗੇ ਵੀ ਵਧੀਆ ਆਲੂ ਨਹੀਂ ਹੈਗੇ। ਹੁਣ ਹਰ ਕੇ ਚੁੱਪ ਕਰ ਜਾਂਦੇ, ਫਿਰ ਮੈਂ ਕਿਹਾ ਆਖਣਗੇ ਵੀ ਤੈਂ ਮੰਗਾਏ ਸੀਗੇ। ਤੇ ਹੁਣ ਮੈਂ ਨਹੀਂ ਕਹਿੰਦੀ ਕੁਛ ਨਾ, ਔਖੇ ਸੌਖੇ ਹੀ ਡੰਗ ਲਾਹੀ ਜਾਂਦੇ ਹੈਗੇ। ਉਹ ਤਾਂ ਤੇਰੇ ਡੈਡੀ ਇੱਕ ਦਿਨ ਦੇਖ ਕੇ ਕਹਿੰਦੇ, ਹਜੇ ਕਹਿੰਦੇ ਇੰਨੇ ਪਏ ਨੇ ਤਾਂ ਲਾਈ ਨਹੀਂ ਹੈਗੇ। <laughs> ਮੈਂ ਕਿਹਾ ਲਾਵਾਂ ਕਿੱਥੋਂ, ਆਪ ਤਾਂ ਵਿਆਹ ਸ਼ਾਦੀਆਂ 'ਚ ਤੁਰੇ ਫਿਰਦੇ ਹੈਗੇ ਨਾ। ਜੇ ਆਪਾਂ ਘਰੇ ਰਹੀਏ ਫੇਰ ਹੀ ਸਬਜ਼ੀ ਵਗੈਰਾ ਵੱਧ ਬਣਦੀ ਹੈਗੀ ਨਾ। ਇੱਕ ਦਿਨ ਕਰ ਲੈਣਾ, ਨਹੀਂ ਪਤਾ ਉਹ 2-3 ਦਿਨ ਪਈ ਰਹੇ। ਤੇ ਨਵੀ ਮਸਾਲਾ ਚੜ ਗਿਆ, ਉਹਨੂੰ ਜਮੀ ਘਟਾ ਲੈ, 100 ਤੇ ਕਰ ਲਾ, ਥੱਲੇ ਲੱਗ ਜੂ ਇਹ, ਮੱਚ ਜੂ। ਸੁੱਕੇ ਗੰਢੇ ਦੀ ਸਬਜ਼ੀ ਸਮੈਲ ਤਾਂ ਇੰਨੀ ਸੋਹਣੀ ਆਉਂਦੀ ਐ, ਐਂ ਲੱਗਦਾ ਬਾਹਲੀ ਵਧੀਆ ਬਣੀ ਹੋਊਗੀ। ਬਾਕੀ ਜਦੋਂ ਗਲ ਨੂੰ ਸੰਘ ਨੂੰ ਚੜ੍ਹਦੀ, ਉਹ ਐਂ ਲੱਗਦਾ ਵੀ ਮਸਾਲਾ ਤੇਜ਼ ਹੈਗਾ। ਤੇ ਕੱਲ ਅਸੀਂ ਇਸ ਟਾਈਮ ਆ ਕੇ ਮੈਂ ਮੱਝਾਂ ਬੰਨੀ ਗਈ ਸੀ, ਰਹਿਰਾਸ ਪੜ੍ਹਨ ਲੱਗ ਗਈ ਸੀ ਜਦੋਂ ਮੈਂ ਗਈ ਸੀ। ਹਾਏ ਹਾਏ, 5:45 ਹੋ ਗਏ। ਅੱਜ ਮੈਂ ਸਾਰਾ ਕੰਮ ਨਿਬੇੜਤਾ, ਸੁੱਕ ਵਗੈਰਾ ਸਿੱਟੇ ਹੀ। ਪਸ਼ੂ ਵੀ ਵਿਚਾਰੇ ਕੱਲ ਥੱਕ ਗਏ, ਅੱਜ ਆਰਾਮ ਨਾਲ ਬੈਠ ਗਏ ਉਹਦੀ ਜਦੋਂ ਮੈਂ ਸੁੱਕ ਸਿੱਟਤੀ, ਧਾਰ ਕੱਢ ਲਈ, ਗੋਹਾ ਵਗੈਰਾ ਸਿੱਟਤਾ। ਹੁਣ ਰੋਟੀ ਦੇ ਦਾਲੇ ਹੁੰਨੇ ਆਗੇ, ਬਣਾਉਣੇ ਆਪਾਂ ਰੋਟੀ। ਬੇਬੇ ਹੀ ਕਰਦੀ ਹੁੰਦੀ ਹੈ ਕਿ ਉਧਰ ਕਹਿੰਦੀ ਉਹਨਾਂ ਦੇ ਡਾਕਟਰ ਆਇਆ ਸੀ, ਕਹਿੰਦੀ ਉਹਨਾਂ ਦੀ ਮੱਝ ਬਿਮਾਰ ਹੋ ਗਈ।
ਹੋਰ ਮੈਂ ਸੁਣਿਆ ਨਾ ਕਿਵੇਂ ਬੋਲਿਆ ਮੈਂ
ਹਰੇਕ ਨੂੰ ਕਹਿ ਦੂ ਕਿ ਬਿਮਾਰ ਹੋ ਗਿਆ ਫਲਾਨਾ।
ਹਾਂ।
ਹੁਣ ਅਸੀਂ ਭਾਈ ਊਂ ਇਕੱਠੇ ਨਹੀਂ ਹੋ ਸਕਦੇ, ਨੇਰੇ ਸਵੇਰੇ ਵੀ ਆ ਸਕਦੇ ਆ। ਆਏ ਹਾਏ, ਮੈਂ ਤਾਂ ਇਹੀ ਪਤਾ ਲੈਣ ਆਈ ਸੀ, ਮੈਂ ਕਿਹਾ ਬੇਬੇ ਆ ਗਈ।
ਆਪ ਸੁਣਦੀ ਹਾਂ ਹਾਂ, ਕੱਲ ਤਾਂ ਰਾਣੀ ਆ ਗਈ ਸੀ।
ਅੱਛਾ, ਬਾਗੇ ਪੂਏ ਬੇਬੇ?
ਹਾਂ। ਤੇਰੇ ਕੋਲ ਕੀ ਤੇਰੇ ਕੋਲ ਮੈਂ ਆਏ ਆਖਿਆ ਮੈਂ ਕਿਹਾ ਵੀ ਮੈਂ ਤੂੰ ਕਹਿੰਦਾ ਉਰੇ ਆਈ ਮਾੜਾ ਤੇ ਮੈਂ ਕਿਹਾ ਠੀਕ ਹੈ, ਕਹਿੰਦੀ
ਮੈਂ ਠੀਕ ਠਾਕ ਹਾਂ, ਕੁਛ ਨਹੀਂ ਹੋਇਆ ਹੈਗਾ ਮੈਨੂੰ। ਮੈਂ
ਨਹੀਂ ਗਈ।
ਹਾਂ।
ਤਾਂ ਬਾਹਰ ਨੂੰ ਕਹਿੰਦੀ ਸੀਗੀ।
ਤੁਹਾਡੇ ਨਹੀਂ ਗਈ?
ਹੈ ਨਾ, ਸਾਡੇ ਤਾਂ ਕੌਣ ਆਉਂਦਾ ਗਾ।
ਤੁਹਾਡੇ ਨਹੀਂ ਗਈ? ਉੱਤੋਂ ਦੀ ਲੰਘ ਸੀ ਫਿਰ ਉਧਰ।
ਅਸੀਂ ਤਾਂ ਗੁੱਸੇ ਆਂਗੇ ਵੀ ਸਾਡੇ ਭੂਆ ਜੀ ਆ ਕੇ ਨਹੀਂ ਗਏ ਹੈਗੇ। ਮਰਜ਼ੀ ਹੈ ਨਾ ਉਹਨਾਂ ਦੀ।
ਹਾਂ।
ਹਾਂ, ਸੁਣੀ ਤੇ ਜਾਂਦੀ ਸੀ ਮੈਨੂੰ, ਫਿਰ ਮੇਰੇ ਕੰਮ ਪਏ ਸੀਗੇ ਜੇ ਉਹ ਨਹੀਂ ਆਈ ਹੈਗੀ।
ਹਾਂ, ਇਹ ਆਪਾਂ ਨੂੰ ਐ ਵੀ ਹੋ ਜਾਂਦਾ ਵੀ ਚੱਲ ਇੱਧਰ ਵੀ ਆਊ।
ਹਾਂ,
ਤੇ ਪਾਇਆ ਲੱਗਿਆ ਉੱਥੇ ਹਨਾ।
ਸੁਨੇਹਾ ਸੀ 6:30 ਵਜੇ ਨੇ ਨਾ, ਹਜੇ ਰਜਾਈਆਂ 'ਚ ਵੜਨ ਨੂੰ ਜੀ ਨਹੀਂ ਕਰਦਾ ਹੈਗਾ। ਬੈਠਿਆਂ ਦੇ ਪਿਆਂ ਦੇ ਵੀ ਪਾਸੇ ਦੁਖਣ ਲੱਗ ਜਾਂਦੇ ਨੇ, ਮੋਬਾਈਲ ਵੀ ਕਿੰਨਾ ਕੁ ਚਿਰ ਦੇਖੀ ਜਾਈਏ ਨਾ।
ਹਾਂ,
ਮੈਂ ਕਿਹਾ ਚੱਲ ਉੱਥੇ ਬੈਠਦੀ ਆ, ਬਿੰਦ ਦੇਖ ਕੇ ਆਉਣਗੇ।
ਆ ਜਾ ਬਹਿ ਜਾ ਫਿਰ।
ਬੈਠਦੀ ਆਂਗੀ ਹੁਣ, ਬੈਠਦੇ ਆ ਬਿੰਦ ਝੱਟ।
ਲਵ ਕੌਰ।
ਲੋ ਜੀ, ਆਪਾਂ ਲਾਏ 10 ਮਿੰਟ ਉਧਰ, ਵੱਜ ਗਏ ਨੇ 7, 6:30 ਗਈ ਸੀ ਤੇ ਹੁਣ ਆਪਾਂ ਕੰਮ ਧੰਦੇ ਸਾਰੇ ਨਿਬੇੜਤੇ। ਲੋ ਜੀ, ਮੈਂ ਮੱਝਾਂ ਵਾਲੇ ਘਰੇ ਆ ਗਈ। ਅੱਜ ਧੁੰਦ ਬਹੁਤ ਜ਼ਿਆਦਾ ਹੈ, ਹੁਣ ਮੈਨੂੰ ਐ ਨਹੀਂ ਪਤਾ ਲੱਗਦਾ ਹੈਗਾ ਮੈਂ ਮੱਝਾਂ ਕੱਢਾਂ ਜਾਂ ਨਾ ਕੱਢਾਂ। ਇੱਧਰ ਟੂਟੀ ਵੀ ਆ ਗਈ ਤੇ ਜਿਵੇਂ ਧੁੰਦ ਹੈਗੀ, ਵੈਸੇ ਠੰਡ ਘੱਟ ਲੱਗਦੀ ਹੈ। ਰੱਖਤੀ ਆਪਾਂ ਬਾਲਟੀ, ਬਾਲਟੀ ਬਿਨਾਂ ਨਹੀਂ ਉਹ ਆਉਂਦੀ ਹੈਗੀ ਹੈ ਨਾ। ਕੱਲ੍ਹ ਆਹ ਸਾਰਾ ਮੱਝ ਨੇ ਖੁੱਲ ਕੇ ਨਾ ਗਾਹ ਪਾਤਾ, ਸਾਰਾ ਟੋਆ ਪੱਟਿਆ ਪਿਆ ਹੈਗਾ। ਹੁਣ ਅੱਜ ਪਹਿਲਾਂ ਇਹ ਠੀਕ ਕਰੂੰਗੀ ਸਾਰਾ, ਉਹ ਮਿੱਟੀ ਕਰਾ ਜਾਂ ਲੋਟ ਕਰਕੇ ਫਿਰ ਕਾਗਜ਼ ਵਿਛਾ ਕੇ ਕੱਲ੍ਹ ਨੂੰ ਕੱਖ ਪੱਟਾਂਗੀ। ਪੱਲੀਆਂ ਛੱਡ ਗਈ ਸੀ ਮੈਂ ਠੰਡ ਕਰਕੇ, ਹੁਣ ਫੇਰ ਪੱਲੀ ਚੱਕਾਂ। ਸਾਰਾ ਦਿਨ ਇਹੀ ਕੰਮ ਲੱਗਿਆ ਰਹਿੰਦਾ, ਛੱਡ ਲਾ ਚੱਕ ਲਾ। ਜੇ ਅੰਦਰ ਰੱਖਦੀ ਇਹਨਾਂ ਨੂੰ ਫਿਰ ਸਾਰਾ ਦਿਨ ਔਖੀਆਂ ਹੋਣਗੀਆਂ। ਹੁਣ ਬੇਟ ਤੇ ਖੜੀਆਂ ਨੇ, ਬਾਹਰ ਜਾ ਕੇ ਖੁਸ਼ ਨੇ, ਆਪੋ ਆਪਦੇ ਕਿੱਲਿਆਂ ਤੇ ਜਾ ਖੜਦੇ ਨੇ। ਕੱਲ ਮੇਰੇ ਕੱਖਾਂ ਦੇ ਢੇਰ ਲਾਏ ਪਏ ਨੇਗੇ, ਟੋਕਰੇ ਭਰਤੇ ਕਾਗਜ਼ ਤੇ ਲਾਹੇ ਹਰ ਕੇ। ਫਿਰ ਮੈਨੂੰ ਲੱਗਦਾ ਇਹਨਾਂ ਨਾਲ ਹੀ ਸਰਜੂ, ਜੇ ਇੱਕ ਅੱਧਾ ਟੋਕਰਾ ਘੱਟ ਹੋਇਆ ਫਿਰ ਮੈਂ ਵੱਟ ਲੂੰਗੀ। ਚਲੋ ਬਈ ਛੱਡਾਂ ਹੁਣ। ਨਵੀਂ ਆ ਪੀੜੀ ਲਿਆ ਦੇ ਬੀਬੀ ਨੂੰ, ਬੀਬੀ ਸਿਰੇ ਲਾਊਗੀ। ਬੋਲੇ ਕਮਲੇ ਹੋਣਾ ਪੈਂਦਾ। ਲੋ ਜੀ, ਕੱਪੜੇ ਆਪਾਂ ਅੱਧੇ ਕੁ ਧੋ ਲਏ, ਅੱਧੇ ਕੁ ਮਸ਼ੀਨ ਦੇ ਵਿੱਚ ਪਾਏ ਪਏ ਨੇਗੇ ਤੇ ਕੱਖਾਂ ਦਾ ਮੈਂ ਨਿਬੇੜ ਲਿਆ। ਹੁਣ ਆਪਾਂ ਖਾਂਦੇ ਹੈਗੇ ਰੋਟੀ, ਭਾਂਡੇ ਭੁੰਡੇ ਸਾਫ਼ ਕਰਤੇ। ਟਾਈਮ ਹੈ ਜਿਹੜਾ 11 ਵੱਜ ਗਏ, ਰੋਜ਼ ਰੋਟੀ ਨੂੰ 11 ਵੱਜ ਜਾਂਦੇ ਨੇਗੇ।
ਖਾਧੀ ਨੀ ਜੀ?
ਕਿੱਥੇ ਮੈਂ ਤੇ ਨਵੀ ਦੋਨੇ ਰਹਿੰਦੇ ਹੈਗੇ। ਮੇਰੇ ਕੰਮ ਨਹੀਂ ਨਿਬੜੇ, ਉਹ ਤਾਂ ਜਾਣ ਕੇ ਨਹੀਂ ਖਾਂਦੀ, ਉਹ ਤਾਂ ਮੇਰੇ ਬੰਨੀ ਝਾਕੀ ਜਾਂਦੀ ਰਹਿੰਦੀ ਹੈਗੀ ਵੀ ਆਊਗੀ ਫਿਰ ਖਾਊਂਗੀ।
ਸਵਾਦ ਨੀ ਲੱਗਦੀ ਹਰਕੀਤ ਵੀ ਹੁਣ ਖਾਈ ਜਾਂਦੀ ਹੈ ਜੀ, ਨਹਾ ਕੇ ਆਈ ਸੀ।
ਹੋਰ ਬਸ ਐਂ ਟਾਈਮ ਲੱਗ ਗਿਆ ਨਿੱਕੇ ਨਿੱਕੇ ਕੰਮਾਂ ਨਾਲ ਹੀ ਹੈ ਨਾ।
ਕੁਲਵੀਰ ਨੇ ਖਾਧੀ ਨੀ ਹਜੇ। ਉਹ ਉੱਥੇ ਦੁੱਧ ਫੜਾਉਣ ਗਏ ਤੇ ਉੱਥੇ ਪਕੌੜੇ ਨਾ ਪਕੌੜੇ ਖਾ ਆਏ।
ਉਹ ਗੁਰਦੁਆਰੇ ਖਾਏ ਹੋਣਗੇ। ਹਾਂ, ਉੱਥੇ ਪਾਪਾ ਜੀ ਕਹਿੰਦੇ ਪ੍ਰਸ਼ਾਦੇ ਵੀ ਚੱਲਦੇ ਸੀ, ਪਕੌੜੇ ਵੀ, ਜਲੇਬੀਆਂ ਵੀ, ਵਾਧੂ ਸਮਾਨ ਹੈਗਾ।
ਹੂੰ। ਉਹ ਤਾਂ ਹੁਣ ਲੈ ਕੇ ਮੋਟਰਸਾਈਕਲ ਜਿਹਾ ਕੇ ਕਹਿੰਦਾ ਮੈਨੂੰ ਤਾਂ ਭੁੱਖ ਨਹੀਂ।
ਲੋ ਜੀ, ਹੁਣ ਆਪਾਂ ਰੋਟੀ ਖਾਈਏ ਤੇ ਦੁਕਾਨ ਤੇ ਵੀ ਪਾਪਾ ਜੀ ਬੈਠੇ ਨੇ।
ਹਾਂ।
ਚੱਲ ਫਿਰ ਤਾਂ ਠੀਕ ਹੈ। ਪਾਪਾ ਜੀ ਖੜਦੇ ਨਹੀਂ ਹੈਗੇ ਨੇ, ਕੋਈ ਨਾ ਕੋਈ ਦੁਕਾਨ ਤੇ ਫੇਰ ਆਏ ਨੇ।
ਫੇਰ ਮੈਂ ਉੱਥੇ ਟੈਂਕੀ ਕੇ ਬਾਹਰ ਤੇ ਫੋਨ ਆ ਗਿਆ, ਮੈਂ ਕੱਟਤਾ। ਇੱਥੇ ਆ ਕੇ ਫੇਰ ਆ ਗਿਆ। ਮੈਂ ਕਿਹਾ ਇਹ ਤਾਂ ਕੋਈ ਜ਼ਰੂਰੀ ਵਾਲਾ, ਪਹਿਲਾਂ ਮੈਨੂੰ ਮੈਂ ਕੰਪਨੀ ਵਾਲਾ।
ਅੱਛਾ, ਬੀਬੀ ਆਉਂਦੀ ਫੋਨ ਕੰਨ ਨਾਲ ਲਾਈ ਜਾਵੇ।
ਹਾਂ, ਐਂ ਹੋ ਜਾਂਦਾ ਹੈਗਾ, ਫੋਨ ਦਾ ਬਹੁਤ ਔਖਾ ਹੈਗਾ। ਆ ਤੁਸੀਂ ਕੀ ਲਈ ਉਹਨੇ? ਚੱਲ ਇਹਨਾਂ ਦੀ ਕਾਹਨੂੰ ਖੇਚਲ ਕਰਦੀ ਐ।
ਕਾਹਦੀ?
ਆ ਸੇਵੀਆਂ ਦੀ।
ਇਹ ਧੁੱਪੇ ਧਰ ਲਈ।
ਧੁੱਪੇ ਧਰਨਾ ਨਹੀਂ, ਪਤਾ ਨਹੀਂ ਉਹ ਨਾ ਜਿਹੜੀ ਘਿਓ ਵਾਲੀ ਢੋਲੀ ਸੀ ਨਾ ਦੂਜੀ ਰਿਫਾਈਂਡ ਜਿਹੀ ਵਾਲੀ, ਉਹਦੀ ਸਮੈਲ ਜਿਹੀ ਪੈ ਗਈ ਇਹਨਾਂ 'ਚ।
ਇਹ ਤੁਸੀਂ ਰੋਜ਼ ਹੀ ਧਰੀ ਜਾਂਦੇ ਹੋ? ਹਾਂ ਹਾਂ,
ਧੁੱਪ ਨਾਲ ਮੈਂ ਠੰਡੀ ਹੈ।
ਐ ਕਾਹਤੋਂ ਪੈ ਗਈ?
ਇਹ ਤਾਂ ਲੋਕ
ਇਹ ਲਿਫਾਫੇ ਚੋਂ ਨਹੀਂ ਕੱਢਣੀਆਂ ਸੀ। ਅੱਛਾ, ਤੇ ਤਾਂ ਘਰੇ ਵੱਟੀਆਂ ਹੋਈਆਂ ਨੇ।
ਭੁੰਨੀਆਂ ਸੀ ਨਾਲ ਪਤਾ ਹੁਣ
ਮੈਂ ਤਾਂ ਨਾ ਲਿਫਾਫੇ 'ਚ ਹੀ ਪਾ ਕੇ ਸਟੀਲ ਦੇ ਭਾਂਡੇ 'ਚ ਪਾ ਦੇਣੀ ਹੁੰਦੀ ਆ।
ਮੈਨੂੰ ਜਸਵਿੰਦਰ ਕਹਿੰਦੀ ਦੁਬਾਰੇ ਭੁੰਨ ਦੇ ਇਹਨਾਂ ਨੂੰ, ਉਹਨੂੰ ਵੀ ਦਿੱਤੀਆਂ ਸੀ ਨਾ। ਉਹ ਕਹਿੰਦੀ ਮੈਂ ਇੱਕ ਦੋ ਧੁੱਪਾਂ ਲਵਾ ਲਈਆਂ, ਕਹਿੰਦੀ ਫਿਰ ਮੈਂ ਦੁਬਾਰੇ ਭੁੰਨ ਲਈਆਂ, ਬਾਹਲੀਆਂ ਵਧੀਆ ਬਣ ਗਈਆਂ।
ਹਾਂ, ਧੁੱਪ ਲਵਾ ਕੇ। ਹੂੰ, ਐਂ ਵੀ ਫਰਕ ਪੈ ਜਾਊਗਾ। ਮੈਂ ਤਾਂ ਉਹ ਕਰਦੀ ਹੁੰਦੀ ਹੈਗੀ, ਲਿਫਾਫੇ 'ਚ ਹੀ ਪਾ ਦੇਣੀ ਹੁੰਦੀ ਆ ਭੁੰਨ ਕੇ ਠੰਡੀਆਂ ਕਰਕੇ, ਫਿਰ ਸਟੀਲ ਦੇ ਭਾਂਡੇ 'ਚ, ਫਿਰ ਮੁੜ ਕੇ ਜਮੀ ਨਹੀਂ ਕਦੇ ਕੋਈ ਜੀ ਜੂ ਜਮੀ ਨਹੀਂ ਕੁਛ, ਨਾ ਕੋਈ ਸਮੈਲ,
ਬਿੰਦ ਵੀ ਆ ਲੈ। ਨਾ ਹੁਣ ਤਾਂ ਮੈਂ ਪਾ ਦੂੰ। ਨਾ ਹੁਣ ਤਾਂ ਨਹੀਂ ਆ ਦੇਖ।
ਕੁਛ ਵੀ ਨਹੀਂ ਪੈਂਦਾ।
ਉਹਨੂੰ ਨਾ ਆਏ ਸੀ ਵੀ ਮੰਮੀ ਇਹਦਾ ਤੇਲ ਮੁੱਲ ਦਾ ਸੀ ਵੀ ਤਾਂ ਨਾ ਮੇਰਾ ਤਾਂ ਤੇਲ ਘੱਟ ਹੈ।
ਨਾ ਜਿਵੇਂ ਵੀ ਜਿਹੜਾ ਘਿਓ ਤੇਲ ਵਰਤੇ ਉੱਥੇ।
ਜਿਹੜਾ ਕਿ ਉਹ ਨਹੀਂ ਸੀ ਉਹ ਗੁਲਾਬ ਜਾਮਣਾ ਬਣਾ ਕੇ ਲਿਆਂਦੀਆਂ, ਆ ਦੇਖੋ, ਉਹ ਢੋਲੀ ਸੀ।
ਹੂੰ, ਸਮੈਲ ਜੀ ਪਈ ਪਿਆ। ਅੱਛਾ, ਢੋਲੀ 'ਚ ਸੀ।
ਰਾਜ ਹੱਥਾ ਕਿੱਥੇ ਆ?
ਹੂੰ।
ਤੇਰੇ ਤਾਂ ਹਥਿਆਰ ਵੀ ਖਿੰਡ ਗਏ।
ਤੇਰੇ ਹਥਿਆਰ ਵੀ ਖੋਏ ਗਏ।
ਕੁਛ ਨਾ ਮੈਂ ਅੱਗੇ ਕਹਿੰਦੀ ਮੈਂ ਪੀੜੀ ਦੀ ਪਤਾ ਨਹੀਂ ਲੱਗਦੀ।
ਲਿਆਉਣੀ ਆ। ਲੈ ਬਈ, ਹੁਣ ਕਿਹਦਾ ਪੈੜਾ ਹੈ? ਪਾਪਾ ਜੀ ਦਾ।
ਨਾ ਹਜੇ ਤਾਂ ਕਿਸੇ ਦਾ ਨਹੀਂ, ਤੇਰਾ ਹੀ ਆਊ।
ਪਾਪਾ ਜੀ ਦਾ ਹੈਗਾ।
ਹਜੇ ਤਾਂ ਮੈਂ ਲੱਗੀ ਨਹੀਂ, ਮੈਂ ਤਾਂ ਦੌਣਾ ਕੱਸ ਕੇ ਹਟੀ ਹਾਂ।
ਹਜੇ ਤਾਂ ਨਹੀਂ ਹੱਥ ਨਹੀਂ ਲਾਇਆ, ਐਵੇਂ ਨਾ ਲਵੀ ਲੜਾ ਹੁਣ।
ਮੈਂ ਤਾਂ ਦੌਣ ਕੱਸ ਕੇ ਹਟੀ ਹਾਂ।
ਮਾਸੀ ਤਾਂ ਪਹਿਲੀ ਪੈ ਗਈ ਵੀ ਕਿਤੇ ਮੇਰਾ ਨਾ ਜੇ।
ਆਹੋ ਫਿਰ ਹਨਾ।
ਫਿਰ ਕੀ ਹੁੰਦਾਗਾ?
ਮੇਰਾ ਨਹੀਂ ਵਧੀਆ, ਮੈਂ ਕੰਮ ਦੇ ਤਾਂ ਨਹੀਂ ਕੋਈ ਕਸਰ ਛੱਡਦੀ।
ਹਾਂ, ਨਹੀਂ ਇਹ ਕਿਸੇ ਉਹ ਨਹੀਂ ਹੁੰਦਾ।
ਮੈਂ ਆਪਦਾ ਪੈੜਾ ਲੈ ਲਾ, ਮੇਰਾ ਕੰਮ ਨਿਬੜਦਾ ਹੀ ਨਹੀਂ। ਕੁਲਵੀਰ ਦਾ ਬਲਾ ਹੀ ਵਧੀਆ ਪੈੜਾ।
ਆ ਨਵੀਂ ਦਾ ਵਧੀਆ ਹੈਗਾ,
ਹਾਂ।
ਫਿਰ ਬੈਠੀ ਰਹਿੰਦੀ।
ਬੈਠੀ ਰਹਿੰਦੀ ਹੈ।
ਮੈਂ ਵੀ ਬੈਠੀ
ਜਿਹੜਾ ਬੰਦਾ ਖੜਦਾ ਨਹੀਂ ਉਹਦਾ ਪੈੜਾ ਨਹੀਂ।
ਪਾਰਸੀ ਵਾਸਤੇ ਵੀ ਉਧਰਲੇ ਕਹਿੰਦੇ ਪੀੜ੍ਹੀ ਪੀੜ੍ਹੀ ਪਾਉਣ ਲੱਗੇ, ਉਧਰ ਕੁਲਦੀਪ ਆ ਗਿਆ, ਉਧਰ ਕੁਲਵੀਰ ਢਾਏ ਨੇ, ਦੋਨੇ ਹੀ ਖੜੇ।
ਮੈਂ ਤਾਂ ਖੜਦੀ ਨਹੀਂ।
ਉਹ ਆਖੇ ਮੈਂ ਨਹੀਂ ਬਹਿੰਦਾ, ਉਹ ਆਖੇ ਮੈਂ ਨਹੀਂ ਬਹਿੰਦਾ। ਮੈਂ ਕਿਹਾ ਚੱਲ ਮੈਂ ਲੱਗ ਜਾਂਦੇ ਦੇਖਾਂਗੇ।
ਪਹਿਲਾਂ ਚਰਖਿਆਂ ਦੇ ਪੈਰ ਧਰ ਕੇ ਖੜ ਜਾਂਦੇ ਹੁੰਦੇ, ਕਹਿੰਦੇ ਦਿਓ ਗੇੜਾ, ਅਸੀਂ ਪੈੜਾ ਦੇਵਾਂਗੇ।
ਹਾਂ, ਦੋਨੀ। ਹੂੰ।
ਮਾਸੀ, ਉਹਨਾਂ ਦੇ 1.5 ਘੰਟੇ ਦਾ ਫਰਕ ਆ ਆਪਣੇ ਨੂੰ।
ਅੱਛਾ।
ਅੱਜ ਉਹਨਾਂ ਨੇ ਫੋਨ ਕਰਿਆ ਸੀ 9:45, ਉਧਰ ਹੋਏ ਸੀ 11:15। 1.5 ਘੰਟੇ ਦਾ ਫਰਕ ਹੈ।
ਹਾਂ, ਮੈਂ ਤੈਨੂੰ ਪੁੱਛਿਆ ਸੀ, ਮੈਂ ਕਿਹਾ ਨਹੀਂ ਟਾਈਮ ਦਾ ਵੀ ਪਤਾ ਹੋਣਾ ਚਾਹੀਦਾ।
ਹਾਂ, ਕੱਲ ਮੈਂ ਪੁੱਛਿਆ ਹੀ ਨਹੀਂ। 4-5 ਘੰਟਿਆਂ 'ਚ ਗਏ ਨੇਗੇ।
ਕਹਿੰਦਾ ਕੈਨੇਡਾ 'ਚ ਤਾਂ ਢੇਰੀਆਂ ਲੱਗੀਆਂ ਪਈਆਂ ਬਰਫ਼ ਦੀਆਂ।
ਬਾਹਲੀ ਜ਼ਿਆਦਾ ਬਰਫ਼ ਹੈ ਉੱਥੇ ਤਾਂ। ਬਿੱਲੀਏ, ਬਾਹਰ ਆ ਜਾ।
ਆਓ ਬਾਗੀ ਆ ਜਾ ਉਰੇ।
ਸਾਰੀਆਂ ਹੀ। ਮੈਂ ਕਿਹਾ ਨਾ ਪੁੱਤ, ਉਹਦਾ ਰੰਗ ਹੀ ਆਇਆ ਸੀ।
ਮੈਨੂੰ ਵੀ ਕਹਿੰਦਾ ਸੀਗਾ।
ਮੈਂ ਕਿਹਾ ਕੈਮੀਕਲ ਕਰਕੇ ਉਹਦੇ ਵਿੱਚ ਪਾ ਦਿੰਦੇ ਨੇ, ਉਹ ਰੰਗ ਕਾਟ ਪਾਉਂਦੇ ਨੇ।
ਨਹੀਂ ਉਹ ਆਏ ਹੋਇਆ, ਉਹ ਲਾਈਟ ਲੱਗ ਗਈ ਕਹਿੰਦੇ।
ਨਹੀਂ ਬੀਬੀ,
ਨਹੀਂ, ਰੰਗ ਕਾਟ ਨਹੀਂ ਪਾਉਂਦੇ ਨੇ ਉਹ।
ਨਹੀਂ ਨਹੀਂ, ਪਹਿਲਾਂ ਵੀ ਉਹਨਾਂ ਨੇ ਕੱਢਿਆ ਸੀ।
ਉਹ ਪਹਿਲਾਂ ਉਹਨੇ ਕਹਿਤਾ ਸੀ ਜੋਜੀ ਨੇ ਉਹਨੂੰ।
ਪਹਿਲਾਂ ਹੀ ਕੁਲਦੀਪ ਨੂੰ
ਹੂੰ।
ਮੈਂ ਤੁਹਾਨੂੰ ਦੱਸਦੀ ਆਂਗੀ, ਜਦੋਂ ਮੈਂ ਪਹਿਲਾਂ ਕੱਢਿਆ ਸੀ, ਪਹਿਲਾਂ ਵੀ ਉਹਨਾਂ ਦੀ ਕਢਾਇਆ, ਹੁਣ ਵੀ ਉਹਨਾਂ ਦੀ ਕਢਾਇਆ।
ਇਹਦਾ ਰੰਗ ਬਦਲੂਗਾ।
ਕਹਿੰਦਾ ਉਹਨਾਂ ਨੇ ਕੱਢਿਆ ਗਾ, ਕਹਿੰਦਾ ਖੋਏ 'ਚ ਉਹਨਾਂ ਨੇ ਨਹੀਂ ਫਰਕ ਪਾਇਆ, ਤੁਸੀਂ ਆਟਾ ਪਾਤਾ।
ਹੂੰ। ਹਾਂ।
ਮੈਂ ਆਟਾ ਪਾ ਕੇ ਅਸੀਂ ਵਧਾਉਣਾ ਸੀਗਾ ਭਲਾ, ਸਾਨੂੰ ਕੀ ਲੋੜ ਸੀਗੀ ਆਟਾ ਪਾਉਣ ਦੀ ਨਾ।
ਕਹਿੰਦਾ ਛੱਡਦੇ ਤਾਂ ਹੈ ਨਹੀਂ ਅਸੀਂ।
ਉਹਨਾਂ ਦੇ ਵੀ ਹੈਗਾ ਸੀ ਰਾਜ,
ਕਹਿੰਦਾ ਖਾ ਤਾਂ ਸਾਰਾ ਕੁਝ ਜਾਵਾਂਗੇ।
ਹੈ।
ਉਹਨਾਂ ਦੇ ਵੀ ਇਹਦੇ ਨਾਲ ਦਾ ਵਿਆਹ ਵਾਲਿਆਂ ਦੇ ਵੀ ਹੈਗਾ ਸੀ, ਜਮਾ ਸੇਮ ਸੀ ਨਾ ਸਿੰਦੇ।
ਹਾਂ ਹਾਂ, ਹੈਗਾ ਸੀਗਾ। ਉਹ ਜਗਤਾਰ ਨੇ ਦੱਸਤਾ ਸੀ, ਕਹਿੰਦਾ ਹੁਣ ਵਾਈਟ ਨਹੀਂ ਹੁੰਦਾ, ਕਹਿੰਦਾ ਚਿੱਟਾ ਨਹੀਂ ਹੁੰਦਾ ਜੇ ਤੂੰ ਕਹੇ, ਕਹਿੰਦਾ ਹੁਣ ਤਾਂ ਭਈ ਲਾਈਟ ਬਾਗੀ ਵਿੱਚ ਦੀ ਰੰਗ ਦਾ ਫਰਕ ਪਊਗਾ।
ਹੂੰ।
ਉਹ ਤਾਂ ਖੋਲਣ ਸਾਰ ਕਹਿੰਦਾ ਆਟਾ ਪਾਏ ਬਿਨਾਂ ਰਹੀਆਂ ਨਹੀਂ ਹੈ, ਆਦਤ ਨਹੀਂ ਆਂਦੀ ਤੁਹਾਡੀ।
ਨਾ ਉਹਨੂੰ ਖਾਣ ਤੇ ਨਹੀਂ ਪਤਾ ਲੱਗਦਾ।
ਆਈ ਨੇ ਉਦੋਂ ਹਜੇ ਆਈ ਸੀ, ਖੋਲੇ ਹੀ ਸੀ, ਉਹਦੇ ਕੰਮ ਦਾ ਫੋਨ ਆ ਗਿਆ, ਵਿਚਾਰਾ ਹੀ ਸਾਰਾ ਕੁਝ ਧਰ ਕੇ ਵਗ ਗਿਆ।
ਤੇ ਚਾਹ ਪੀ ਕੇ ਹਟੇ ਸੀ ਕਹਿੰਦੇ ਸੀ ਤਾਂ।
ਹਾਂ, ਚਾਹ ਪਹਿਲਾਂ ਪੀ ਲਈ ਸੀਗੀ, ਅੱਜ ਵੀ ਛੁੱਟੀ ਅੱਜ, ਬਸ ਐਂ ਛੱਡ ਗਿਆ ਫਿਰ ਸਾਰਾ ਕੁਛ।
ਹੋਰ ਮੈਨੂੰ ਲਾਂਭਾ ਦਿੱਤਾ ਪੂਰਾ।
ਮੈਨੂੰ ਵੀ ਇਹੀ ਕਿਹਾ ਖੋਲਣ ਸਾਰ।
ਫੇਰ ਕਹਿੰਦਾ ਛੱਡਦੇ ਤਾਂ ਹੈ ਨਹੀਂ, ਖਾ ਲਾਂਗੇ। ਮੈਂ ਕਹਿ ਜਾਣੇ, ਕਹਿੰਦਾ ਚਾਰ।
ਹਾਂ ਨਾ, ਰਾਤ ਮੈਂ ਪੁੱਛਿਆ ਸੀ, ਮੈਂ ਖਾ ਲੈਂਦੇ ਹੋਗੇ, ਮੈਂ ਕਿਹਾ ਬੇਸਵਾਦਾ ਕਰਕੇ ਨਾ ਛੱਡਿਓ, ਮੈਂ ਕਿਹਾ ਖੋਆ ਤਾਂ ਇੰਨਾ ਵਧੀਆ ਹੈਗਾ। ਕਹਿੰਦਾ ਛੱਡਦੇ ਛੁੱਟਦੇ ਨਹੀਂ ਹੈਗੇ।
ਭੁੱਖੇ ਮਰਦੇ ਨੂੰ ਆਪੇ ਪਤਾ ਲੱਗੂਗਾ।
ਹਾਂ,
ਜੇ ਕੋਈ ਵੀ ਚੀਜ਼ ਹੈ, ਜੇ ਭੁੱਖ ਲੱਗੀ ਹੁੰਦੀ ਹੈ ਕਿ ਫਲਾਨੀ ਚੀਜ਼ ਖੋਏ ਵਰਗੀ ਲੱਗੀ।
ਕਹਿੰਦਾ ਮੈਥੋਂ ਭੁੱਖ ਨਹੀਂ ਬਰਦਾਸ਼ਤ ਹੁੰਦੀ।
ਉਧਰ ਉਹਨੇ ਫੁੱਲਾਂ ਤੇ ਜਾਣਾ, ਉਧਰ ਦੁੱਧ ਧਰੀ ਬੈਠੀ, ਉਧਰ ਕੁੜੀ ਰੋਈ ਜਾਵੇ, ਚਾਹ ਪਿਆ ਪਿਆ, ਉਧਰ ਸਿੰਧੂ ਦਾ ਫੋਨ ਆ ਗਿਆ।
ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and, ਮਿਲਾਂਗੇ ਕੱਲ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ
ਪੂਰੀ ਕਿਹੜੀ ਨੂੰ?
ਛੋਟੀ ਨੂੰ।
ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।
ਨਵੀਂ ਉਹ ਲਿਆ ਕੇ ਦੇਈ।